ਬੜੇ ਭਰੇ ਮਨ ਦੇ ਨਾਲ ਜਿਹੜੀ ਆ ਮੈਂ ਪ੍ਰੈਸ ਕਾਨਫਰੰਸ ਕਰਨ ਜਾ ਰਿਹਾ ਮੇਰੇ ਪਿਤਾ ਜੀ ਸਵਰਗੀ ਰਾਮ ਲਾਲ ਜੀ ਜਿਨ੍ਹਾਂ ਨੇ ਦੋ ਬਾਰ 파ਰਸ਼ਦ ਰਹਿੰਦੇ ਆ ਆਪਣੇ ਇਲਾਕੇ ਦੀ ਸੇਵਾ ਕੀਤੀ ਔਰ ਕਿਉਂਕਿ ਜਦੋਂ ਮੇਰੇ ਪਿਤਾ ਜੀ ਸਵਰਗੀ ਰਾਮ ਲਾਲ ਜੀ 파ਰਸ਼ਦ ਸੀਗੇ ਤਾਂ ਉਹਨਾਂ ਦੇ ਨਾਲ ਬਤੌਰ ਕਿਉਂਕਿ ਮੈਂ ਉਹਨਾਂ ਦਾ ਇਕਲੌਤਾ ਪੁੱਤਰ ਆ ਰੁਣਾ ਦੀਆਂ ਜ਼ਿੰਮੇਵਾਰੀਆਂ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਮੈਂ ਨਾਲੋਂ ਨਾਲ ਜਿਹੜੀਆਂ ਸੰਭਾਲਦਾ ਸੀ ਅਚਾਨਕ ਬਿਮਾਰ ਹੋਏ ਸਾਲ 1.5 ਸਾਲ ਲਾਚ ਚਲੇਆ ਦੁਨੀਆ ਤੋਂ ਚਲੇ ਗਏ ਤਾਂ ਜਿਹੜੀ ਲੈਗੇਸੀ ਜਿਹੜੀ ਸੇਵਾ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕੀਤੀ ਸੀ ਉਸ ਸੇਵਾ ਨੂੰ ਭਾਵੇਂ ਮੇਰਾ ਜਿਹੜਾ ਅੰਦਰੂਨੀ ਮਨ ਹੈ ਮੈਂ ਪੋਲਿਟਿਕਸ ਦੇ ਵਿੱਚ ਕਦੀ ਵੀ ਨਹੀਂ ਸੀ ਆਉਣਾ ਚਾਹੁੰਦਾ ਕਿਉਂਕਿ ਮੈਂ ਪੜ੍ਹਾਈ ਤੋਂ ਬਾਅਦ ਪੜ੍ਹਾਈ ਦੇ ਨਾਲ-ਨਾਲ ਹੀ ਆਪਣਾ ਬਿਜ਼ਨਸ ਹੈ ਜਿਹੜਾ ਉਹਨੂੰ ਅੱਗੇ ਵਧਾਉਣ ਦੇ ਵਿੱਚ ਆਪਣੇ ਪਿਤਾ ਜੀ ਦੇ ਨਾਲ ਜੁੜ ਗਿਆ ਸੀ ਔਰ ਦੇਖ ਰੱਖ ਦੇ ਵਿੱਚ ਅਸੀਂ ਪਹਿਲਾਂ ਅਸੀਂ ਦੁਕਾਨਦਾਰੀ ਕਰਦੇ ਸੀਗੇ ਉਸ ਤੋਂ ਬਾਅਦ ਫੈਕਟਰੀ ਲਗਾਈ ਕੰਮ ਅੱਗੇ ਵਧਾਇਆ ਤਾਂ ਆਪਣੇ ਪਿਤਾ ਜੀ ਦੀ ਜਿਹੜੀ ਸੇਵਾ ਸੰਭਾਲ ਹੈ ਉਹਨੂੰ ਅੱਗੇ ਵਧਾਉਣ ਦੀ ਖਾਤਰ ਜਿਹੜੀ ਮੈਂ ਰਾਜਨੀਤੀ ਦੇ ਖੇਤਰ ਦੇ ਵਿੱਚ ਆਇਆ ਸੀ ਔਰ ਰਾਜਨੀਤੀ ਦੇ ਵਿੱਚ ਆਉਣ ਦਾ ਸਿਰਫ ਮੇਰਾ ਇੱਕੋ ਤੇ ਇੱਕੋ ਮੰਤਵ ਸੀ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੀ ਜਿੰਨੀ ਸੇਵਾ ਕਰ ਸਕਾਂ ਬਿਨਾਂ ਕਿਸੇ ਸਵਾਰਥ ਤੋਂ ਬਿਨਾਂ ਕਿਸੇ ਲਾਲਚ ਤੋਂ ਤਾਂ ਉਹ ਸੇਵਾ ਜਿਹੜੀ ਐ ਮੈਂ ਨਿਭਾਉਣ ਦੀ ਕੋਸ਼ਿਸ਼ ਕੀਤੀ ਪਾਰਸ਼ਦ ਬਣਿਆ ਮੇਰੀ ਪਤਨੀ ਪਾਰਸ਼ਦ ਬਣੀ 2012 ਚ ਫਿਰ ਦੁਬਾਰਾ ਪਾਰਸ਼ਦ ਬਣਿਆ ਔਰ 2017 ਚ ਮੈਨੂੰ ਪਾਰਟੀ ਵੱਲੋਂ ਟਿਕਟ ਮਿਲੀ ਤਾਂ ਮੈਂ ਵਿਧਾਇਕ ਚੁਣਿਆ ਗਿਆ। ਤਾਂ ਮੇਰੀ ਹਰ ਸੰਭਵ ਕੋਸ਼ਿਸ਼ ਰਹੀ ਹੈ ਕਿ ਮੈਂ ਆਪਣੇ ਇਲਾਕੇ ਦੇ ਲਈ ਕੰਮ ਕਰਾਂ। ਵਿਧਾਇਕ ਰਹਿੰਦਿਆਂ ਵੱਡੇ ਪ੍ਰੋਜੈਕਟ ਆ ਜਿਹੜੇ ਜਿਹੜੇ ਕਦੀ ਵੀ ਕਿਸੇ ਨੇ ਨਹੀਂ ਸੀ ਸੋਚੇ ਜਲੰਧਰ ਚ ਲੈ ਕੇ ਆਇਆ। ਕਾਲਜ ਬਣਾਏ, ਸਕੂਲ ਬਣਾਏ, ਪਾਰਕਾਂ ਮਨਾਈਆਂ, ਭਵਨ ਬਣਾਏ। ਸੀਵਰੇਜ ਦੇ ਜਿਹੜੇ ਪ੍ਰੋਜੈਕਟ ਆ ਉਹ ਠੀਕ ਕਰਵਾਏ। ਮੇਰਾ ਸਿਰਫ ਤੇ ਸਿਰਫ ਇੱਕੋ ਹੀ ਮੰਤਰ ਰਿਹਾ ਕਿ ਮੈਂ ਕੰਮ ਕਰਾਂ। ਸਮੇਂ ਨੇ ਕਰਵਟ ਲਈ ਕਈ ਹਾਲਾਤ ਬਦਲੇ ਮੈਨੂੰ ਪਾਰਟੀ ਬਦਲਨੀ ਪਈ ਬੜੀਆਂ ਮਜਬੂਰੀਆਂ ਸੀਗੀਆਂ ਉਹਦੇ ਪਿੱਛੇ ਮੈਂਬਰ ਪਾਰਲੀਮੈਂਟ ਬਣਿਆ ਔਰ ਦੁਬਾਰਾ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਕੁਝ ਮਜਬੂਰੀਆਂ ਸੀਗੀਆਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀਆਂ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਇੱਥੇ ਤਾਂ ਜਦੋਂ ਪਿਛਲੀ ਚੋਣ ਚੱਲ ਰਹੀ ਸੀ 2024 ਦੇ ਵਿੱਚ ਤਾਂ ਸਾਹਮਣੇ ਉਹ ਕਾਂਗਰਸ ਵਾਲੇ ਪਾਸਿਓਂ ਚਰਨਜੀਤ ਸਿੰਘ ਚੰਨੀ ਆ ਉਹ ਇਲੈਕਸ਼ਨ ਲੜ ਰਹੇ ਸੀਗੇ ਬੜੀਆਂ ਕਿਉਂਕਿ ਪੋਲੀਟੀਕਲ ਜਦੋਂ ਸਟੇਜਾਂ ਚਲਦੀਆਂ ਤਾਂ ਪੋਲੀਟੀਕਲ ਲੋਕ ਕਈ ਗੱਲਾਂ ਵਾਧੀਆਂ ਘਾਟੀਆਂ ਵੀ ਕਰ ਜਾਂਦੇ ਆ ਇਲੈਕਸ਼ਨ ਹੋਇਆ ਚਰਨਜੀਤ ਸਿੰਘ ਚੰਨੀ ਹੋਣਾ ਨੇ ਮੇਰੇ ਤੇ ਇਲਜ਼ਾਮ ਲਗਾਏ ਅਸੀਂ ਉਹਨਾਂ ਤੇ ਲਗਾਏ ਤਾਂ ਇਲੈਕਸ਼ਨ ਲਗਾਤਾਰ ਚੱਲਦਾ ਰਿਹਾ ਉਹਦੇ ਨਤੀਜੇ ਕੀ ਆਏ ਉਹ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਸਾਹਮਣੇ ਆ ਤੁਹਾਡੇ ਤੋਂ ਲੁਕੇ ਨਹੀਂ ਐ ਪਰ ਇਹ ਐ ਕਿ ਭਗਤੀ ਜਨਤਾ ਪਾਰਟੀ ਦੀ ਸਾਰੀ ਜਿੰਨੇ ਸਾਡੇ ਕਾਰਕਟਰ ਹੈ ਲੀਡਰਸ਼ਿਪ ਹੈ ਅਸੀਂ ਇਕਜੁੱਟ ਹੋ ਕੇ ਕੰਮ ਕੀਤਾ ਤਾਂ ਪਾਰਟੀ ਦਾ ਜਿਹੜਾ ਗ੍ਰਾਫ ਹੈ ਅਸੀਂ ਬਹੁਤ ਅੱਛੇ ਤਰੀਕੇ ਦੇ ਨਾਲ ਸਾਰਿਆਂ ਨੇ ਵੱਲ ਮਿਲ ਕੇ ਵਧਾਇਆ ਕਾਂਗਰਸ ਪਾਰਟੀ ਚੋਣ ਜਿੱਤੀ ਔਰ ਚੋਣ ਜਿੱਤਣ ਤੋਂ ਬਾਅਦ ਮੇਰਾ ਖਿਆਲ ਹੈ ਕਿ ਬਹੁਤ ਘੱਟ ਵਿਰੋਧੀ ਲੀਡਰ ਹੁੰਦੇ ਆ ਜਿਹੜੇ ਇੱਕ ਦੂਜੇ ਨੂੰ ਟੈਲੀਫੋਨ ਕਰਦੇ ਆ ਮੈਂ ਟੈਲੀਫੋਨ ਦੇ ਉੱਤੇ ਚਰਨਜੀਤ ਸਿੰਘ ਚੰਨੀ ਹੁਣਾ ਨੂੰ ਜਿੱਤ ਦੀ ਵਧਾਈ ਦਿੱਤੀ ਔਰ ਕਾਮਨਾ ਕੀਤੀ ਕਿ ਤੁਹਾਡਾ ਭਵਿੱਖ ਵਧੀਆ ਹੋਵੇ ਕਿਉਂਕਿ ਇਲੈਕਸ਼ਨ ਸੀਗਾ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇਲੈਕਸ਼ਨ ਦੇ ਵਿੱਚ ਮੇਰੇ ਕੋ ਬੜੀਆਂ ਗੱਲਾਂ ਕਹੀਆਂ ਗਈਆਂ ਤੁਹਾਡੇ ਖਿਲਾਫ ਮੈਂ ਵੀ ਇਸ ਗੱਲ ਦੀ ਜਿਹੜੀ ਫੀਲ ਕਰਦਾ ਮੈਂ ਵੀ ਉਹਨਾਂ ਨਾਲ ਗੱਲ ਕੀਤੀ ਕਿ ਇਲੈਕਸ਼ਨ ਖਤਮ ਹੋ ਗਿਆ ਚਲੋ ਗੱਲ ਮੁੱਕੀ ਉਸ ਤੋਂ ਬਾਅਦ ਫਿਰ ਇਹ ਬਾਈ ਇਲੈਕਸ਼ਨ ਆ ਗਿਆ ਬਾਈ ਇਲੈਕਸ਼ਨ ਚਲਦੇ ਆ ਚਲਦੇ ਆ ਮੈਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਇਲੈਕਸ਼ਨ ਤੋਂ ਬਾਅਦ ਜਦੋਂ ਵੱਡਾ ਦਿਲ ਕਰਕੇ ਮੈਂ ਵਧਾਈ ਦੇ ਦਿੱਤੀ ਵੱਡਾ ਦਿਲ ਕਰਕੇ ਇੱਕ ਦੂਸਰੇ ਦੇ ਨਾਲ ਜਿਹੜੀਆਂ ਅਸੀਂ ਗੱਲਾਂ ਹੋਈਆਂ ਉਹਦੇ ਤੇ ਵੀ ਚਰਚਾ ਕਰ ਲਈ ਤਾਂ ਫਿਰ ਦੁਬਾਰਾ ਬਾਈ ਇਲੈਕਸ਼ਨ ਦੇ ਵਿੱਚ ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਮੇਰੇ ਉੱਤੇ ਇਸ ਗੱਲ ਦਾ ਇਲਜ਼ਾਮ ਲਗਾਉਂਦੇ ਆ ਕਿ ਸੁਸ਼ੀਲ ਕੁਮਾਰ ਰਿੰਕੂ ਆ ਜਿਹੜਾ ਉਹਨੇ ਦੜੇ ਸੱਟੇ ਲਾਟਰੀ ਤੇ ਨਸ਼ੇ ਦਾ ਕੰਮ ਕਰਵਾਇਆ ਸੋ ਮੈਨੂੰ ਇਹ ਗੱਲ ਬੜੀ ਮੇਰੀ ਆਤਮਾ ਤੱਕ ਜਿਹੜੀ ਐ ਸੱਤ ਵੱਜੀ ਕਿ ਮੈਂ ਵੀ ਇੱਕ ਪਰਿਵਾਰ ਮੇਰਾ ਵੀ ਇੱਕ ਪਰਿਵਾਰ ਆ ਮੇਰੀਆਂ ਵੀ ਰਿਸ਼ਤੇਦਾਰੀਆਂ ਮੇਰੀਆਂ ਭੈਣਾਂ ਮੇਰੇ ਰਿਸ਼ਤੇਦਾਰ ਆ ਰਿਪਿਊਟਡ ਫੈਮਿਲੀ ਐ ਸਾਡੇ ਪਰਿਵਾਰ ਦੇ ਕਿੰਨੇ ਜੀਏ ਜਿਹੜੇ ਸਰਕਾਰੀ ਨੌਕਰੀਆਂ ਕਰਦੇ ਆ ਔਰ ਅਸੀਂ ਸਵਾ ਸਦਾ ਸੇਵਾ ਕੀਤੀ ਹੈ ਉਹ ਰੇਣਾ ਝੂਠੇ ਇਲਜ਼ਾਮਾਂ ਦਾ ਪਰਿਵਾਰ ਚ ਰਿਸ਼ਤੇਦਾਰੀ ਚ ਕੀ ਅਸਰ ਹੁੰਦਾ ਮੈਂ ਗੱਲ ਹੈ ਜਿਹੜੀ ਮਹਿਸੂਸ ਕਰ ਸਕਦਾ ਔਰ ਬੜੀ ਮੰਦ ਭਾਗੀ ਗੱਲ ਹੈ ਮੈਂ ਤੁਹਾਨੂੰ ਰਿਕਾਰਡਿੰਗ ਵੀ ਸੁਣਾਵਾਂਗਾ ਬਹੁਤ ਸਾਰੇ ਚੈਨਲ ਸ਼ਾਇਦ ਤੁਹਾਡੇ ਚ ਵੀ ਕੁਝ ਲੋਕ ਹੋਣਗੇ ਜਿਹੜੇ ਉਸ ਵੇਲੇ ਉਹਨੂੰ ਕਵਰ ਕਰ ਰਹੇ ਸੀ ਮੈਂ ਇੱਕ ਮਿੰਟ ਦਾ ਵੀਡੀਓ ਹੈਗਾ ਮੈਂ ਤੁਹਾਨੂੰ ਉਹਦੀ ਬਾਤ ਸੁਣਾਉਣਾ ਕਿ ਕੀ ਨੀਤੀ ਬਣਾਏਗੀ ਇਸ ਵਾਰ ਜਨਾਬ ਕੋ ਹੋਰ ਇਸ ਪਾਰਟੀ ਬੜੇ ਜੋਸ਼ ਉਤਸ਼ਾਹ ਨਾਲ ਭਾਈ ਲੱਖਾਂ ਲੜ ਗਈ ਹੈ ਅਰ ਬੱਡੇ ਹਮਾਰ ਦੇ ਨਾਲ ਜਿੱਤਣ ਜਾ ਰਹੀ ਹੈ ਅੱਜ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਬਿੰਦ ਸਿੰਘ ਜੀ ਤੇ ਸੀਐਲਪੀ ਲੀਡਰ ਆਤਾਪ ਸਿੰਘ ਬਾਜਵਾ ਵੀ ਆਇਆ ਉਹਨੇ ਮੀਟਿੰਗ ਲਈ ਹੈ ਸਾਰੇ ਵਰਕਰਾਂ ਦੀ ਤੇ ਵਰਕਰਾਂ ਦੇ ਵਿੱਚ ਵੱਡਾ ਪਾਰੀ ਉਤਸ਼ਾਹ ਹੈ ਤੇ ਉਹਨਾਂ ਨੇ ਸਮੇਂ ਚ ਵੱਡੀ ਜਿੱਤ ਦੀ ਗੱਲ ਕਰਾਂਗੇ अमन अरोड़ा से बात की गई थी तो उन्होंने कहा कि हां इस बार थोड़ा जो उनको फायदा जरूर होगा अमन को लेकिन इस बार फायदा नहीं होगा क्योंकि आप जो इस तरह की बीजेपी आम आदमी पार्टी में उसका फायदा कितना हुआ है देखिए इसका नहीं हुआ पहला जेड़ा काम सीध रंगरा के इनको ने संभाला हुआ है 82 साल वो आजकल अमन अरोड़ा ने संभाला हुआ है वो काम हैगा डड़े सट्टे दा लाठिया दा नशे दा सो ये आम आदमी पार्टी ਮਤਲਬ ਸਿੱਧਾ ਸਿੱਧਾ ਉਹਨਾਂ ਨੇ ਬਿਨਾਂ ਕਿਸੇ ਚਜਗ ਤੋਂ ਬਿਨਾਂ ਕਿਸੇ ਸਬੂਤ ਤੋਂ ਇਹ ਇਲਜ਼ਾਮ ਮੇਰੇ ਤੇ ਲਗਾਇਆ ਕਿ ਨਸ਼ੇ ਦਾ ਡੜੇ ਸੱਟੇ ਦਾ ਲਾਟਰੀ ਦਾ ਨਸ਼ਿਆਂ ਦਾ ਹਰ ਤਰੀਕੇ ਦਾ ਕੰਮ ਹੈ ਜਿਹੜਾ ਉਹਦਾ ਇਲਜ਼ਾਮ ਫਿਰ ਦੁਬਾਰਾ ਉਹਨਾਂ ਨੇ ਮੇਰੇ ਤੇ ਲਾਇਆ ਜਿਸ ਕਲ ਦੀ ਮੈਨੂੰ ਔਰ ਮੇਰੇ ਪਰਿਵਾਰ ਨੂੰ ਬੜੀ ਠੇਸ ਪਹੁੰਚੀ। ਇਹੀ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਸੀਗੇ ਮੈਂ ਵਿਧਾਇਕ ਸੀਗਾ ਜਦ ਜਦੋਂ ਮੰਤਰੀ ਸੀਗੇ ਤਾਂ ਮੇਰੀਆਂ ਤਰੀਫਾਂ ਦੇ ਪੁੱਲ ਬੰਦਦੇ ਨਹੀਂ ਸੀ ਠਕਦੇ ਕਿ ਇਨਸਾਨ ਜਦੋਂ ਪਾਰਟੀ ਦੂਸਰੀ ਪਾਰਟੀ ਦਾ ਸੀ ਇੱਕ ਦੂਸਰੇ ਦੇ ਨਾਲ ਅਗਰ ਵਿਚਾਰਧਾਰਾ ਜਿਹੜੀ ਸਾਡੀ ਬਦਲ ਜਾਵੇ ਕਿ ਇਨਸਾਨ ਦਾ ਪਿਛੋਕੜ ਵੀ ਬਦਲ ਜਾਂਦਾ ਹੈ ਕਿ ਜਦੋਂ ਮੈਂ ਤੁਹਾਡੀ ਕੈਬਨਿਟ ਜਦੋਂ ਤੁਸੀਂ ਕੈਬਨਿਟ 'ਚ ਸੀਗੇ ਜਾਂ ਸਰਕਾਰ 'ਚ ਸੀਗੇ ਕਿ ਜਦੋਂ ਮੈਂ ਬਿਲਕੁਲ ਸਾਫ਼ ਸੁਥਰਾ ਸੀਗਾ ਤੁਸੀਂ ਤਰੀਫਾਂ ਕਰਦੇ ਸੀ ਮਿਹਨਤੀ ਮੁੰਡਾ ਅੱਗੇ ਵਧਣ ਵਾਲਾ ਸਮਾਜ ਦਾ ਜਿਹੜਾ ਇਹ ਹੀਰਾ ਹੈ ਇਹਦੀਆਂ ਵੀ ਰਿਕਾਰਡਿੰਗਾਂ ਮੇਰੇ ਕੋਲ ਬਈਆਂ ਕਿ ਵਿਚਾਰ ਧਾਰਾ ਬਦਲਣ ਦੇ ਨਾਲ ਮੈਂ ਨਸ਼ੇ ਦਾ ਡੀਲਰ ਬਣ ਗਿਆ ਕਿ ਮੈਂ ਇੱਥੇ ਧੜੇ ਸੱਟੇ ਦੇ ਕਾਰੋਬਾਰ ਕਰਨ ਲੱਪਿਆ ਸੋ ਇਸ ਗੱਲ ਨਾਲ ਮੇਰੀ ਜਿੱਥੇ ਸ਼ਬੀ ਖਰਾਬ ਹੋਈ ਹੈ ਤਾਂ ਮੈਂ ਸਮਝਦਾ ਕਿ ਮੇਰੇ ਪਰਿਵਾਰ ਤੇ ਮੇਰੇ ਰਿਸ਼ਤੇਦਾਰਾਂ ਤੇ ਇਸ ਗੱਲ ਦਾ ਬੜਾ ਡੂੰਗਾ ਅਸਰ ਹੋਇਆ ਜਿਹਦੇ ਕਰਕੇ ਅੱਜ ਮੈਨੂੰ ਜਿਹੜਾ ਕਾਨੂੰਨ ਦਾ ਸਹਾਰਾ ਲੈਣਾ ਪਿਆ ਸੋ ਮੈਂ ਇੱਕ ਲੀਗਲ ਨੋਟਿਸ ਹੈ ਜਿਹੜਾ ਸਰਦਾਰ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਭੇਜਿਆ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਮੇਰੀਆਂ ਮੇਰੇ ਪਰਿਵਾਰ ਦੀਆਂ ਔਰ ਖਾਸ ਕਰਕੇ ਜਿਸ ਪਾਰਟੀ ਦੇ ਵਿੱਚ ਮੈਂ ਜੁੜਿਆ ਜਿਸ ਵਿਚਾਰਧਾਰਾ ਦੇ ਨਾਲ ਜੁੜਿਆ ਕਿਉਂਕਿ ਇਹ ਰਾਸ਼ਟਰਪਾਰਟੀ ਹੈ ਰਾਸ਼ਟਰ ਹਿਤ ਦਲੇ ਕੰਮ ਕਰਦੀ ਹੈ। ਔਰ ਇਸ ਪਾਰਟੀ ਦੇ ਵਿੱਚ ਬਹੁਤ ਕੁਸ਼ਲ ਸਿੱਖਣ ਨੂੰ ਮਿਲ ਰਿਹਾ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲ ਰਹੀਆਂ। ਸੋ ਮੇਰੇ ਨਾਲ ਨਾਲ ਮੇਰੀ ਪਾਰਟੀ ਦੇ ਜਿਹੜੇ ਲੀਡਰ ਹੈ ਉਹਨਾਂ ਦੇ ਉੱਤੇ ਵੀ ਇਸ ਮੰਨ ਦਾ ਉਹਨਾਂ ਦੇ ਮਨ ਤੇ ਵੀ ਬੋਝ ਹੈ ਕਿ ਸਾਡੇ ਜਿਹੜਾ ਲੀਡਰ ਦੇ ਉੱਤੇ ਇਦਾਂ ਦੀ ਜਿਹੜੀ ਸ਼ਬਦਾਬਲੀ ਬਕਤੀ ਜਾ ਰਹੀ ਹੈ ਅੱਜ ਮੈਨੂੰ ਇਸ ਗੱਲ ਦਾ ਬੜਾ ਖੇਦ ਹੈ। ਸੋ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਆਪਣੇ ਵਕੀਲ ਰਾਹੀਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਔਰ ਅਗਲੀ ਕਾਰਵਾਈ ਜਿਹੜੀ ਕੋਰਟ ਦੀ ਹੋਏਗੀ ਜਿਸ ਤਰੀਕੇ ਨਾਲ ਜਿੱਦਾਂ ਜਿੱਦਾਂ ਕਾਰਵਾਈ ਚੱਲੇਗੀ ਆਪ ਜੀ ਜਿੰਨੇ ਵੀ ਤੁਸੀਂ মিডিਆ ਦੇ ਸਾਥੀ ਹੋ ਆਪ ਜੀ ਦੇ ਧਿਆਨ ਦੇ ਵਿੱਚ ਨਾਲੋ ਨਾਲ ਲੈ ਕੇ ਆਂਦਾ ਜਾਏਗਾ ਔਰ ਇਹਦੇ ਲਈ ਪੂਰੀ ਇਨਸਾਫ ਦੀ ਲੜਾਈ ਲੜੀ ਜਾਏਗੀ ਅਖੀਰ ਤੱਕ ਇਸ ਕੇਸ ਨੂੰ ਲੈ ਕੇ ਜਾਵਾਂਗੇ ਤਾਂ ਕਿ ਫੇਰ ਕੋਈ ਦੁਬਾਰਾ ਕਿਸੇ ਨੂੰ ਝੂਠਾ ਤੰਗ ਪਰੇਸ਼ਾਨ ਕਰਨ ਦੀ ਝੂਠੇ ਕਿਸੇ ਦੀ ਇਮੇਜ ਨੂੰ ਟਾਰਨਿਸ਼ ਕਰਨ ਦੀ ਕੋਈ ਜਿਹੜਾ ਕੋਸ਼ਿਸ਼ ਨਾ ਕਰੇ ਬਹੁਤ ਬਹੁਤ ਧੰਨਵਾਦ ਮਤਲਬ ਕੀ ਆਤੀ ਹੈ ਇਹਦੇ ਤੇ ਜੇ ਕਿਸੇ ਨੇ ਸਵਾਲ ਪੁੱਛਣਾ ਹੈ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜਦੋਂ ਮੈਂ ਕਾਂਗਰਸ ਦੇ ਵਿੱਚ ਸੀਗਾ ਐਮ ਐਲ ਏ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਮੇਰੇ ਏਰੀਆ ਦੇ ਵਿੱਚ ਲਾਟਰੀ ਦਾ ਕੰਮ ਚੱਲਦਾ ਸੀ ਮੈਂ ਹੁਣ ਉਹਨਾਂ ਬੰਦਿਆਂ ਦੇ ਨਾਮ ਨਹੀਂ ਡਿਸਕਲੋਜ਼ ਕਰਨਾ ਚਾਹੁੰਦਾ ਕਿ ਕਿਹਨਾਂ ਦੀ ਆਰਡ ਦੇ ਵਿੱਚੋਂ ਕੰਮ ਚੱਲਦਾ ਸੀ ਮੇਰੇ ਬਹੁਤ ਨਜ਼ਦੀਕੀ ਖਾਸ ਸੀਗੇ ਤਾਂ ਇਸ ਗੱਲ ਦਾ ਮੈਨੂੰ ਚੋਣਾਂ ਦੇ ਵਿੱਚ ਨੁਕਸਾਨ ਭੁਗਤਣਾ ਪਿਆ ਔਰ ਸ਼ੀਤਲੰਗਰਾਲ ਉਸ ਵੇਲੇ ਚੋਣਾਂ ਦੇ ਵਿੱਚ ਉਨੇ ਲਾਟਰੀ ਉਹ ਦੜੇ ਸੱਟੇ ਨੂੰ ਮੁੱਦਾ ਬਣਾ ਕੇ ਚੋਣ ਲੜੀ ਸੀ ਇਸ ਗੱਲ ਦਾ ਸ਼ਾਇਦ ਤੁਹਾਨੂੰ ਪਤਾ ਹੋਊਗਾ ਪਰ ਉਸ ਤੋਂ ਬਾਅਦ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀਗੀ ਅਸੀਂ ਉੱਥੇ ਸੀਗੇ ਕੋਈ ਲਾਟਰੀ ਦਾ ਕੰਮ ਕੋਈ ਦੜੇ ਸੱਟੇ ਦਾ ਕੰਮ ਹੈ ਜਿਹੜਾ ਵੈਸਟ ਹਲਕੇ ਚ ਚੋਰੀ ਚਕਾਰੀ ਤਾਂ ਜ਼ਰੂਰ ਚੱਲਿਆ ਹੋਊਗਾ ਪਰ ਸ਼ਰਿਆਮ ਨਹੀਂ ਚੱਲਿਆ ਔਰ ਮੈਨੂੰ ਯਾਦ ਆ ਕਿ ਸ਼ੀਤਲੰਗ ਰਾਲ ਨੇ ਇੱਕ ਵਾਰੀ ਪੁਲਿਸ ਥਾਣੇ ਦੇ ਵਿੱਚ ਜਾ ਕੇ ਆਪਣੇ ਸਾਥੀਆਂ ਦੇ ਨਾਲ ਧਰਨਾ ਵੀ ਲਗਾਇਆ ਸੀ ਕਿ ਮੇਰੇ ਹਲਕੇ ਦੇ ਵਿੱਚ ਜਿਹੜਾ ਨਸ਼ਾ ਬੰਦ ਨਹੀਂ ਕਰਾ ਪਾਰੀ ਪੁਲਿਸ ਤੁਹਾਨੂੰ ਯਾਦ ਹੋਊਗਾ ਅੱਜ ਤੋਂ ਤਕਰੀਬਨ 7-8 ਮਹੀਨੇ ਪਹਿਲਾਂ ਦੀ ਗੱਲ ਹੈ 5-700 ਬੰਦੇ ਦੇ ਨਾਲ ਜਾ ਕੇ ਉਹਨੇ ਧਰਨਾ ਵੀ ਲਵਾਇਆ ਸੀ ਸੋ ਇਹ ਜਿਹੜੀਆਂ ਗੱਲਾਂ ਲਾਟਰੀ ਨੂੰ ਲੈ ਕੇ ਅੱਜ ਕੀਤੀਆਂ ਜਾ ਰਹੀਆਂ ਇਹ ਬਿਲਕੁਲ ਬੇਬੁਨਿਆਦ ਹੈ ਔਰ ਅਸੀਂ ਚਾਹਾਂਗੇ ਕਿ ਜਿਹੜੇ ਲੋਕ ਵੀ ਇਹਨਾਂ ਧੰਦਾ ਕਰਦੇ ਆ ਇਹਦੇ ਤੇ ਕਾਨੂੰਨ ਵੀ ਸਖਤ ਹੋਣਾ ਚਾਹੀਦਾ ਲਾਟਰੀ ਵਾਲੇ ਨੂੰ ਫੜਦੇ ਆ ਹਾਣੇ ਵੀ ਨਹੀਂ ਪਹੁੰਚਦਾ ਰਸਤੇ ਜਿੱਥੋਂ ਛੱਡ ਦਿੱਤਾ ਜਾਂਦਾ ਜ਼ਮਾਨਤ ਲੈ ਕੇ ਸੋ ਅਗਰ ਇਹ ਇਹਦੇ ਤੇ ਕਾਨੂੰਨ ਸਖਤ ਹੋਏਗਾ ਗੈਰ ਜ਼ਮਾਨਤੀ ਧਾਰਾ ਲੱਗਣਗੀਆਂ ਲੋਕ ਜੇਲਾਂ ਦੇ ਵਿੱਚ ਜਾਣਗੇ ਤਾਂ ਮੇਰਾ ਖਿਆਲ ਹੈ ਕਿ ਇਹ ਜਿਹੜੇ ਨਜਾਇਜ਼ ਹੰਦੇ ਆ ਇਹ ਤਾਂ ਹੀ ਇਹਨਾਂ ਨੂੰ ਲਗਾਮ ਲੱਗ ਸਕਦੀ ਹੈ ਅਗਰ ਇਹਨਾਂ ਦੇ ਉੱਤੇ ਇਹਨਾਂ ਦੀ ਸਜ਼ਾ ਵੀ ਸਖਤ ਹੋਵੇਗੀ ਸਾਹਿਬ ਤੁਸੀਂ ਡਰਾ ਛੱਟਾ ਨਹੀਂ ਕਰਦੇ ਰਸਤੇ ਵਿੱਚ ਜਿਹੜਾ ਡਰਾ ਛੱਟਾ ਇਹ ਲੱਗਦਾ ਹੈ ਕਿ ਦਰੇ ਸਟੇਲਾ ਹੈਗਾ ਕੋਈ ਕੌਣ ਕਰ ਰਿਹਾ ਹੈ ਇਹਦਾ ਕੋਈ ਜਵਾਬ ਹੈ ਕਿ ਇਹਦਾ ਬਿਲਕੁਲ ਤੁਹਾਨੂੰ ਜਵਾਬ ਦੇਵਾਂਗੇ ਇਹਦੇ ਤੇ ਕੱਲ ਇੱਕ ਪ੍ਰੈਸ ਕਾਨਫਰੰਸ ਜਿਹੜੀ ਵਿਦ ਪ੍ਰੂਫ ਹੈ ਜਿਹੜੀ ਉਹ ਕੀਤੀ ਜਾਏਗੀ ਔਰ ਤੁਹਾਨੂੰ ਦੱਸਿਆ ਜਾਏਗਾ ਕਿ ਕਿਦੇ ਰਹਿਨੁਮਾਈ ਦੇ ਥੱਲੇ ਕਿਦੀ ਜਿਹੜੀ ਹੈ ਛਤਰ ਛਾਇਆ ਦੇ ਥੱਲੇ ਇਹ ਚੱਲ ਰਿਹਾ ਪੂਰਾ ਤੁਹਾਨੂੰ ਪ੍ਰੂਫ ਸਹੀ ਦਿੱਤਾ ਜਾਏਗਾ ਦੇਖੋ ਗੱਲ ਹੈ ਕਿ ਹੁਣ ਉਹ ਚੀਜ਼ਾਂ ਚਲੀਆਂ ਗਈਆਂ ਸਾਰੀਆਂ ਨੁਕਸਾਨ ਗੱਲ ਹੈ ਨਾ ਰਿੰਕੂ ਜੀ ਵੀ ਜੜ ਜਿਹੜੀ ਬੇਸ ਹੁੰਦਾ ਜਿਹੜੀ ਜੜ ਹੁੰਦੀ ਉਹ ਤੋਂ ਰੱਖੀ ਗਈ ਬੈਸਟ ਹਲਕੀ ਤੇ ਡਲੇ ਸੱਤੇ ਲਾਤੀ ਨਹੀਂ ਉਹ ਜਿਹੜਾ ਤੁਹਾਡਾ ਖਾਸ ਸੀ ਉੱਥੇ ਰੱਖੀ ਗਈ ਚਲੋ ਗੱਲ ਹੈ ਕਿ ਹੁਣ ਤਾਂ ਉਹ ਚੀਜ਼ਾਂ ਖਤਮ ਹੋ ਚੁੱਕੀਆਂ ਹੁਣ ਤਾਂ ਨਾ ਉਹ ਖਾਸ ਨਾ ਉਹ ਖਾਸ ਮੇਰੇ ਨਾਲ ਰਹੇ ਨਾ ਮੈਂ ਉਹਨਾਂ ਦੇ ਨਾਲ ਰਿਆਂ ਪੂਰੀ ਗੱਲ ਹੀ ਹੈ ਪੂਰੀ ਗੱਲ ਹੀ ਹੈ ਜਿਹੜਾ ਦਵੇ ਸਕੇ ਦਾ ਕੰਮ ਕਰ ਰਿਹਾ ਨਾ ਉਹ ਬੰਦੇ ਉਹੀ ਨੇ ਸ਼ਹਿ ਦੇਣ ਵਾਲੇ ਬਦਲ ਰਹੇ ਐ ਅੱਜ ਦੀ ਡੇਟ ਤੇ ਵੀ ਉਹ ਜਿਹੜਾ ਕਾਹਦਾ ਖਾਸ ਆ ਉਹਦਾ ਐਕਸਪੋਜ਼ ਹੋਣਾ ਬਹੁਤ ਜ਼ਰੂਰੀ ਹੈ ਉਹਨੇ ਗੱਲ ਹੈ ਕਿ ਅਸੀਂ ਇਹਨਾਂ ਇਦਾਂ ਦੇ ਜਿਹੜੇ ਲੋਕ ਸੀਗੇ ਉਹਨਾਂ ਦੇ ਨਾਲ ਉਹ ਨਾਤਾ ਮੈਂ ਖੁਦ ਦਾ ਨਾਤਾ ਉਹਨਾਂ ਨਾਲ ਤੋੜ ਚੁੱਕਿਆ ਹੁਣ ਇਹ ਪੁਲਿਸ ਦਾ ਕੰਮ ਹੈ ਤੁਹਾਡਾ ਕੰਮ ਹੈ ਕਿ ਜਿਹੜੇ ਲੋਕ ਹੁਣ ਕੰਮ ਕਰ ਰਹੇ ਐ ਕਿਹੜੇ ਲੋਕ ਐ ਉਹਨਾਂ ਨੂੰ ਜਾ ਕੇ ਤੁਸੀਂ ਜ਼ਰੂਰ ਹੈ ਨਸ਼ਰ ਕਰੋ ਉਹਨਾਂ ਦੀਆਂ ਜੜੀਆਂ ਕਰਤੂਤਾਂ ਜੜੀਆਂ ਸਾਹਮਣੇ ਲੈ ਕੇ ਦੇਖੋ ਗੱਲ ਹੈ ਕਿ ਜਿਹੜੀ ਜਿਸ ਟੌਪਿਕ ਦੇ ਉੱਤੇ ਅੱਜ ਮੈਂ ਆਇਆ ਜਿਹੜੀ ਨਾਮ ਦੀ ਗੱਲ ਹੈ ਤੁਸੀਂ ਵੇਟ ਕਰੋ ਕੁਝ ਘੰਟਿਆਂ ਦੀ ਵੇਟ ਹੈ ਉਹ ਵੀ ਤੁਹਾਨੂੰ ਸਾਰੇ ਦੱਸੇ ਜਾਣ। ਧੰਨਵਾਦ, ਧੰਨਵਾਦ। ਜਿਹੜਾ ਤੁਸੀਂ ਕਹਿੰਦੇ ਤੁਸੀਂ ਕਿ ਚਰਨਜੀਤ ਚੰਗੇ ਨੇ ਤੁਹਾਡੇ ਤੇ ਜੋ ਇਲਜ਼ਾਮ ਲਗਾਇਆ ਤੁਸੀਂ ਉਹਨਾਂ ਨਾਲ ਮੂਹਰੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਆ ਸਿੱਧਾ ਤੁਸੀਂ ਮਗਰ ਗਿਆ ਕਾਰਵਾਈ ਕਰਨ ਦੀ ਕੋਸ਼ਿਸ਼ ਨਹੀਂ। ਨਹੀਂ ਦੇਖੋ ਗੱਲ ਹੈ ਕਿ ਜਦੋਂ ਤੁਸੀਂ ਇੱਕ ਚੰਗੇ ਮਾਹੌਲ ਦੇ ਵਿੱਚ ਵਧਾਈਆਂ ਦੇ ਦਿੱਤੀਆਂ, ਚੰਗੀਆਂ ਗੱਲਾਂ ਕਰ ਲੀਆਂ ਉਸ ਤੋਂ ਬਾਅਦ ਇਦਾਂ ਦੇ ਇਲਜ਼ਾਮ ਲਗਾਣੇ ਮੇਰਾ ਖਿਆਲ ਹੈ ਕਿ ਇਹ ਚੰਗੀ ਗੱਲ ਨਹੀਂ।